ਅੱਜ ਬਾਬਾ ਜੀ ਦੀ ਓਟ ਆਸਰਾ ਲੈ ਕੇ, ਬਾਬਾ ਜੀ ਆਪਣੇ ਨੇੜੇ ਤੇੜੇ ਹੀ ਨੇ, ਫੋਟੋਆਂ ਨਹੀਂ ਹੈਗੀਆਂ, ਪਰ ਲੇਕਿਨ ਜਿਹੜੀ ਅੱਜ ਵੀਡੀਓ 'ਚ ਧਮਾਕੇਦਾਰ ਆਈਟਮਾਂ ਪਾਵਾਂਗੇ, ਉਹਨਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਅੱਜ ਆਪਣੇ ਰੇਟ ਕਿੱਦਾਂ ਦੇ ਰੱਖੇ ਹੋਏ ਨੇ। ਦੇਖੋ ਵੀਰ ਜੀ, ਵੀਡੀਓ ਨੂੰ ਸ਼ੁਰੂ ਕਰਨ ਲੱਗੇ ਆਪਾਂ ਲੀਜੀ ਬੀਜੀ ਤੋਂ। ਲੀਜੀ ਬੀਜੀ 5 ਮੀਟਰ ਆਲ ਓਵਰ ਕੱਪੜਾ ਜੇ, ਨਾਲ ਪਿਓਰ ਦਾ ਦੁਪੱਟਾ ਜੇ, ਬਹੁਤ ਸੋਹਣਾ ਮਾਲ ਹੈ ਤੇ ਰੇਟ ਰੱਖਤਾ ਹੈ ਬਾਬਾ ਜੀ ਦੀ ਓਟ ਆਸਰਾ ਲੈ ਕੇ ਅੱਜ ਸਾਰੇ ਸਰੋਤਿਆਂ ਨੂੰ ਓਪਨ ਚੈਲੰਜ ਕਰ ਛੱਡਿਆ ਹੈ। ਕੱਪੜੇ ਦੀ ਮਾਰਕੀਟਾਂ ਦੇ ਮਾਰਕੀਟਾਂ ਹੋ ਜਾਣੀਆਂ ਅੱਜ ਦੰਗ ਤੇ ਰੇਟ ਰੱਖਤੇ ਨੇ ਆਪਾਂ ਬਿਲਕੁਲ ਘੱਟ, 295 ਰੁਪਏ ਦੀ ਰੇਂਜ 'ਚ 5 ਮੀਟਰ ਆਲ ਓਵਰ ਲੀਜੀ ਬੀਜੀ, ਨਾਲ ਬਹੁਤ ਸੋਹਣੇ ਸੋਹਣੇ ਦੁਪੱਟੇ ਚੈੱਕ ਕਰ ਲਓ, 295 ਰੁਪਏ। ਤੇ ਆਹ ਵੇਖੋ ਵੀਰ ਜੀ ਡਿਜ਼ਾਈਨ, ਸਾਰਾ ਸ਼ਹਿਰ ਘੁੰਮ ਲਿਓ, ਕੋਈ ਚੱਕਰ ਨਹੀਂ ਹੈਗਾ। ਰੇਟਾਂ ਦੇ ਅੱਜ ਕਰ ਦੇਣੇ ਵੱਡੇ ਧਮਾਕੇ, ਜਿਵੇਂ ਲੋਕੀ ਚਲਾਉਂਦੇ ਫੁੱਲਝੜੀਆਂ, ਅਸੀਂ ਚਲਾ ਦੇਣੇ ਆ ਪਟਾਕੇ।
95।
295 ਰੁਪਏ। ਸਿੱਧੂ ਮੂਸੇ ਵਾਲਾ ਨਹੀਂ, ਬੱਬੂ ਮਾਨ, ਸਾਰੇ ਹੀ ਚੱਲਦੇ ਆ ਵੈਸੇ ਆਪਣੇ ਵੱਲ ਤਾਂ। 295 ਰੁਪਏ ਦੀ ਰੇਂਜ 'ਚ ਬਹੁਤ ਸੋਹਣੀਆਂ ਚੀਜ਼ਾਂ, ਬਹੁਤ ਸੋਹਣੀਆਂ ਰੇਂਜਾਂ ਤੁਸੀਂ ਚੈੱਕ ਕਰ ਸਕਦੇ ਹੋ। ਅੱਜ ਦਿਖਾਣੇ ਆ ਤੁਹਾਨੂੰ ਡਿਜ਼ਾਈਨ ਸਾਰੇ ਕਿੱਲ। ਤੇ ਆਹ ਵੇਖੋ ਜੀ, 5 ਮੀਟਰ ਆਲ ਓਵਰ ਮਸਲੀਨ ਦਾ ਸੂਟ ਹੈ, ਫੋਟੋ ਵਾਲੇ ਪੀਸ ਆ ਸਾਰੇ। ਤੇ ਬਾਜੂਆਂ ਤੇ ਕੰਮ ਤੁਸੀਂ ਦੇਖ ਲਓ, ਰੇਂਜਾਂ ਰੱਖਤੀਆਂ ਮਿੱਠੀਆਂ, ਦੁਪੱਟੇ ਕੱਟ ਵਰਕ। ਕੋਈ 695 ਨਹੀਂ, ਕੋਈ 795 ਨਹੀਂ, ਅੱਜ ਰੇਟ ਰੱਖਤਾ ਤੁਹਾਡੇ ਭਰਾ ਨੇ 495 ਰੁਪਏ ਦੀ ਰੇਂਜ 'ਚ। 495 ਰੁਪਏ ਦੀ ਰੇਂਜ ਹੈ। ਮਾਲ ਸਾਰੇ ਇੱਕ ਤੋਂ ਇੱਕ ਰਹਿਣਗੇ ਤੇ ਰੇਟਾਂ ਦੇ ਕਰਤੇ ਵੱਡੇ ਧਮਾਕੇ ਵੀਰ ਜੀ। ਲੈਸਾਂ ਦੇ ਕੰਮ ਰਾਮਟੈਕਸ ਦੇ ਸੂਟਾਂ ਦੇ 995 ਮਾਲ ਵਿਕਦਾ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਵਧੀਆ ਲੱਗੀ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਰੇਂਜ ਰੱਖਤੀ ਏ 990 ਦੇ ਦੋ, 495 ਰੁਪਏ ਦਾ ਇੱਕ ਸੂਟ। ਤੇ ਚਾਰ ਚਾਰ ਦੇ ਮਿਲਣੇ ਜੇ ਸੈੱਟ, 50,000 ਤੇ ਕਰਤੀ ਅੱਜ ਆਲਟੋ ਗੱਡੀ ਫ੍ਰੀ। ਲਓ ਜੀ ਅਗਲੇ ਡਿਜ਼ਾਈਨ, ਸੁਪਰ ਤੋਂ ਵੀ ਉੱਪਰ ਚੋਕਲੇਟ ਦਾ ਡਿਜ਼ਾਈਨ ਮੈਂ ਦਿਖਾਣਾ ਚਾਹਾਂਗਾ। ਆ ਚੋਕਲੇਟ ਦਾ ਡਿਜ਼ਾਈਨ ਚੱਕ ਬੁੱਗੇ, ਬਹੁਤ ਸੋਹਣੀਆਂ ਚੀਜ਼ਾਂ ਨੇ। ਹੈਂ, ਇਹ ਗੱਲ ਮੈਂ WhatsApp ਤੇ ਦੱਸਾਂਗਾ ਵੀ ਬੱਚਿਆਂ ਵਾਲੀ ਗੱਡੀ ਦਿੱਤੀ ਹੈ ਕਿ ਨਾਲ ਮਨਿਆਰੀ ਦੀ ਦੁਕਾਨ ਤੋਂ ਲੈ ਕੇ ਦਿੱਤੀ ਹੈ ਕਿ ਤੁਹਾਨੂੰ ਸ਼ੋਰੂਮ ਚੋਂ ਲੈ ਕੇ ਦਿੱਤੀ ਹੈ। ਆਹ ਦੇਖੋ ਵੀਰ ਜੀ, 5 ਮੀਟਰ ਆਲ ਓਵਰ ਚੋਕਲੇਟ ਦੇ ਡਿਜ਼ਾਈਨ ਚੈੱਕ ਕਰ ਲਓ, ਬਾਜੂਆਂ ਤੇ ਕੰਮ ਚੈੱਕ ਕਰ ਲਓ ਵੀਰ ਜੀ। ਰੇਟ ਰੱਖਤਾ ਹੈ ਖਤਮ ਕਰਨ ਵਾਲਾ ਚੋਕਲੇਟ ਨੂੰ 550 ਰੁਪਏ ਦੀ ਰੇਂਜ 'ਚ। ਭਾਜੀ ਬਹੁਤ ਸੋਹਣੇ ਸੋਹਣੇ ਮਾਲ ਹੈ, ਕੋਈ ਯਾਦ ਨਾ ਕਰੋ ਡਿਜ਼ਾਈਨ ਸਵੇਰੇ ਅਲੱਗ ਤੇ ਸ਼ਾਮੀ ਅਲੱਗ, ਇੰਨੀ ਵੈਰਾਈਟੀ ਆਪਣੇ ਕੋਲ ਬਾਬਾ ਜੀ ਦੀ ਕਿਰਪਾ ਨਾਲ। ਆਹ ਵੇਖੋ ਵੀਰ ਜੀ, ਇੱਥੇ ਬਿੱਲ ਦੀ ਪਰਚੀ ਵੀ ਨਾਲ ਲੈ ਗਈ।
ਦੇਖੋ, ਬਹੁਤ ਸੋਹਣੇ ਮਾਲ, ਬਹੁਤ ਸੋਹਣੀਆਂ ਆਈਟਮਾਂ। ਆ ਦੇਖੋ ਜੀ, ਪਿਓਰ ਲਿਲਨ ਦੇ ਉੱਤੇ ਬਾਬਾ ਜੀ ਅੱਜ ਓਟ ਆਸਰਾ ਲੈ ਕੇ, ਅੱਜ 13-13 ਦੀ ਵੀਡੀਓ ਹੈ, ਸਮਝ ਲਓ, ਜੋ ਹੈ ਸਭ ਤੇਰਾ, ਸਾਰੇ ਰੇਟ ਉੱਦਾਂ ਦੇ ਪਾ ਦੇ। ਕੋਈ 1 ਰੁਪਈਆ, ਮੈਂ ਕਹਿੰਦਾ ਪ੍ਰਮਾਤਮਾ ਜਾਣਦਾ, ਹਰਾਮ ਹੋਏਗਾ ਜੇ 1 ਰੁਪਈਆ ਵੀ ਵੀਡੀਓ ਚੋਂ ਕਮਾਇਆ ਜਾਏਗਾ। 550 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਦੇਣੇ ਆ ਇਦਾਂ ਦੇ ਡਿਜ਼ਾਈਨ, ਦੁਬਾਰਾ ਨਹੀਂ ਮਿਲਣਗੇ। 695 ਮਾਲ ਵੇਚੇ ਹੋਏ 550 ਰੁਪਏ। ਅੱਜ ਦੇ ਮਾਲ ਦੀ ਗੱਲ ਸਿਰਫ ਅੱਜ ਹੀ ਕਰਾਂਗੇ, ਅੱਜ ਹੀ ਵੇਚ ਕੇ ਜਾਵਾਂਗੇ। ਚੱਕ ਲਓ ਜੀ, ਹੋਰ ਡਿਜ਼ਾਈਨ ਦਿਖਾ ਦਿੰਦਾ। ਬਹੁਤ ਮਾਲ ਵਿਕ ਰਿਹਾ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਮਾਲ ਸਾਰੇ ਸੁਪਰ ਤੋਂ ਵੀ ਉੱਪਰ ਹੈ। ਤੇ ਰੇਂਜ ਰੱਖਦੇ 550 ਰੁਪਏ, 550 ਰੁਪਏ ਦੀ ਰੇਂਜ ਹੈ। ਬਾਜੂ ਸਲਵਾਰ ਤੇ ਕੰਮ ਚੈੱਕ ਕਰ ਸਕਦੇ ਹੋ, ਦੁਪੱਟੇ ਸਾਰੇ ਵਰਕ ਨੇ। 695 ਤੋਂ ਘੱਟ ਨਹੀਂ ਮਿਲੇਗਾ ਮਾਲ। ਸਾਰਾ ਘੁੰਮ ਲਓ ਸ਼ਹਿਰ ਆ, ਫੀਲਡ ਫੂਲਡ ਗੰਜ, ਕਿਤੇ ਵੀ ਗੰਜ ਨਿਕਲੀ ਹੋਵੇ, 550 ਰੁਪਏ ਦੀ ਰੇਂਜ ਦੇ ਵਿੱਚ ਕਿਤੇ ਵੀ ਦੁਕਾਨਾਂ ਹੋਣ। ਰੇਟਾਂ ਦੀ ਅੱਜ ਕਰਤੀ ਓਪਨ ਚੈਲੰਜ ਦੀ ਗਰੰਟੀ ਤੇ ਰੇਟ ਕੱਟਦੇ ਨੇ ਬਿਲਕੁਲ ਮਿੱਠੇ। ਆ ਦੇਖੋ ਵੀਰ ਜੀ, ਰਾਮਟੈਕਸ ਦੇ ਡਿਜ਼ਾਈਨ, ਜਿਨ੍ਹਾਂ ਦੀ ਲੇਬਰ ਦਿੱਤੀ ਹੈ ਭਾਜੀ ਨੇ 250 ਰੁਪਏ, 250 ਰੁਪਏ ਲੇਬਰ ਦੇ ਕੇ ਆ ਗਏ। ਦੇਖੋ ਜੀ ਡਿਜ਼ਾਈਨ ਸਾਡੇ ਕੋਲ ਪਿਓਰ ਕੋਟਾ ਚੈੱਕਸ ਦੇ ਉੱਤੇ 795, 895, 995 ਵਾਲੇ ਮਾਲ ਆ ਭਾਜੀ। ਰੇਟ ਰੱਖਤਾ ਹੈ ਸ਼ਾਨੂ 550 ਰੁਪਏ। ਫੋਟੋ ਵਾਲਾ ਪੀਸ ਚੈੱਕ ਕਰ ਲਓ, ਫੋਟੋ ਵਾਲੇ ਪੀਸ, ਡਿਜ਼ਾਈਨਿੰਗ ਸਾਰੀ ਇੱਕ ਤੋਂ ਇੱਕ ਹੈ। ਵਾਧੂ ਡਿਜ਼ਾਈਨ ਦੇ ਦਾਂਗੇ, ਮਿਲਣਗੇ ਉਹਨਾਂ ਨੂੰ ਜਿਹੜੇ ਆਣਗੇ ਸਟੇਸ਼ਨ ਦੇ ਸਾਹਮਣੇ, ਰੇਲਵੇ ਸਟੇਸ਼ਨ ਦੇ ਸਾਹਮਣੇ ਬਾਈ ਜੀ, ਰੇਲਵੇ ਸਟੇਸ਼ਨ ਦੇ ਸਾਹਮਣੇ ਆਣਗੇ ਚੋਕਲੇਟ ਲੈਣ। ਭਾਜੀ ਚੋਕਲੇਟ ਦਾ ਮਾਲ ਚੈੱਕ ਕਰ ਲਓ ਪੀਸ, ਕੋਈ ਸ਼ਹਿਰ ਸਾਰਾ ਦੇਖ ਲਓ ਆਈਟਮਾਂ, ਬਹੁਤ ਸੋਹਣੀਆਂ ਚੀਜ਼ਾਂ ਨੇ, ਮਾਲ ਸਾਰਾ ਓਕੇ ਰਿਪੋਰਟ ਹੈ। ਆ ਦੇਖੋ ਜੀ, ਇਹਨਾਂ ਖਾਤਰ ਪਾਤੀ ਹੈ ਵੀਡੀਓ, ਆਪਣਾ ਕੰਮ ਤਾਂ ਵਧੀਆ ਚੱਲ ਹੀ ਰਿਹਾ ਹੈ। 795 ਕੋਈ ਦੇ ਦੇਗਾ ਤੇ ਯਾਦ ਕਰਨਾ ਹੈ ਭਾਜੀ, 595 ਰੁਪਏ ਦੀ ਰੇਂਜ 'ਚ ਮਾਲ ਦੇਣਾ ਤੁਹਾਨੂੰ, 595 ਰੁਪਏ ਦੀ ਰੇਂਜ 'ਚ। ਲਿਫਾਫਾ ਵੀ ਪੱਲਿਓ ਲਾਵਾਂਗੇ, ਪਰ ਗਾਹਕਾਂ ਦਾ ਪਿਆਰ ਫੇਰ ਇੱਕ ਵਾਰੀ ਪਾਵਾਂਗੇ। ਰੇਟਾਂ ਦੀ ਕਰਤੀ ਹੈ ਪੂਰੀ ਗਰੰਟੀ। ਚੈੱਕ ਕਰ ਲਓ ਪੀਸ ਚੋਕਲੇਟ ਦੇ ਨਾਲ, ਚੋਕਲੇਟ ਦੀ ਸਲਵਾਰ, ਇਹ ਨਹੀਂ ਹੈਗਾ ਮਸਲੀਨ ਦੀ ਸਲਵਾਰ ਲਾਤੀ, ਹੋਰ ਲਾਤਾ। 595 ਰੁਪਏ ਦੀ ਰੇਂਜ 'ਚ ਧਮਾਲ ਹੈ ਇਹਨਾਂ ਚੀਜ਼ਾਂ ਦਾ। ਰੇਟਾਂ ਦੀ ਪੂਰੀ ਗਰੰਟੀ ਹੈ 110% ਦੀ। ਵੀ ਕਿਸੇ ਵੀ ਪੂਰੇ ਲੁਧਿਆਣੇ 'ਚ ਟਰਾਈ ਕਰ ਲਓ, ਜਿਨ੍ਹਾਂ ਨੂੰ ਰੇਟ ਇਦਾਂ ਦੇ ਚਾਹੀਦੇ ਆ, 595 ਰੁਪਏ ਦੀ ਰੇਂਜ 'ਚ ਮਾਲ ਦੇ ਦੇਣਾ ਹੈ। ਇੱਕ ਡਿਜ਼ਾਈਨ ਹੋਰ ਦਿਖਾ ਦਿੰਨੇ ਆ। ਅੱਜ ਵੀਡੀਓ ਥੋੜੀ ਜਿਹੀ ਲੰਬੀ ਹੋਏਗੀ ਤੇ ਬਹਿ ਜਿਓ ਬਾਹਰ ਟਿਕ ਕੇ, ਤੇ ਵੀਡੀਓ ਨੂੰ ਸ਼ੇਅਰ ਕਰਨ ਵਾਲੇ ਨੂੰ ਮਿਲ ਸਕਦਾ ਪੂਰਾ ਇੱਕ ਸੈੱਟ ਫ੍ਰੀ। ਤੇ ਰੇਟ ਰੱਖਦੇ ਆ ਬਾਈ ਜੀ 595 ਰੁਪਏ ਦੀ ਰੇਂਜ 'ਚ। ਇੱਕ ਹੋਰ ਡਿਜ਼ਾਈਨ ਆ ਗਿਆ, ਇਹ ਵੀ ਇਸੇ ਰੇਟ ਦੇ ਵਿੱਚ ਰੱਖਤਾ ਹੈ। ਬਹੁਤ ਸੋਹਣੇ ਸੋਹਣੇ ਮਾਲ, ਰੰਗ ਦਿਖਾ ਬਈ, ਬਹੁਤ ਘੈਂਟ ਘੈਂਟ ਕਲਰ ਚਾਰਟ, ਕੰਟਰਾਸਟ ਤੁਸੀਂ ਦੇਖ ਸਕਦੇ ਹੋ।
595 ਰੁਪਏ ਦੀ ਰੇਂਜ ਦੇ ਵਿੱਚ ਜਿਵੇਂ ਆਪਣਾ ਮੰਦਾ ਦੂਰ ਕਰਨ ਦੀ ਸੋਚ ਰਹੇ ਆ, ਤਾਂ ਤੁਹਾਡਾ ਵੀ ਨਾਲ ਹੀ ਕਰ ਦੇਣਾ ਜੇ। ਬਹੁਤ ਸੋਹਣੇ ਮਾਲ ਚੈੱਕ ਕਰ ਲਓ, ਪਿਓਰ ਜਾਮ ਦੇ ਉੱਤੇ, ਪਿਓਰ ਜਾਮ ਦੇ ਉੱਤੇ ਡਿਜ਼ਾਈਨ ਚੈੱਕ, ਪਿਓਰ ਜਾਮ ਦੇ ਉੱਤੇ ਬਹੁਤ ਸੋਹਣੀਆਂ ਚੀਜ਼ਾਂ ਨੇ। 895, 995, ਕੋਈ ਵੀ ਰੇਟ ਵਿਕਦਾ, ਸਾਨੂੰ ਨਹੀਂ ਮਤਲਬ। 695 ਰੁਪਏ ਦੀ ਰੇਂਜ 'ਚ ਪਿਓਰ ਦੁਪੱਟਾ ਵਰਕ, ਬਹੁਤ ਸੋਹਣੇ ਮਾਲ ਦੇਖ ਲਓ, ਚੈੱਕ ਕਰ ਲਓ ਚੀਜ਼ਾਂ, ਬਹੁਤ ਹੀ ਸ਼ਾਨਦਾਰ ਮਾਲ ਹੈ। 13 13 ਵਾਲੀ ਵੀਡੀਓ ਰਹੇਗੀ, ਜੋ ਕੁਝ ਹੈ ਸੋ ਤੇਰਾ। ਰੇਟ ਲਾ ਦੇਣੇ ਆਪਾਂ ਸੈੱਟ ਕਰਕੇ। ਤੇ ਅਗਲੀ ਰੇਂਜ ਪਿਓਰ ਜਾਮ ਦੇ ਉੱਤੇ ਬਹੁਤ ਸੋਹਣੀਆਂ ਰੇਂਜਾਂ ਆ ਚੁੱਕੀਆਂ ਨੇ, ਫਾਇਦੇ ਦੇ ਨਾਲ ਮਿਲਣਗੇ ਮਾਲ, ਮਿਲਣਗੇ ਉਹਨਾਂ ਨੂੰ ਜਿਹੜੇ ਕਰਨਗੇ ਵੀਡੀਓ ਨੂੰ ਸ਼ੇਅਰ। ਸਫਾਈ ਚੈੱਕ ਕਰ ਲਓ ਪੀਸ ਦੀ, ਸਾਰੇ ਡਿਜ਼ਾਈਨ ਜਿਹੜੇ ਆ ਸੁਪਰ ਡੁਪਰ ਹਿੱਟ, ਬਾਜੂ ਪੌਂਚਿਆਂ ਦੇ ਨਾਲ ਹੈ। ਤੇ ਰੇਟ ਕੋਈ 995 ਦਵੇ, ਕੋਈ ਦਵੇ 895, ਕੋਈ 950, ਕੋਈ 850, ਕੋਈ ਮੈਟਰ ਨਹੀਂ ਕਰਦਾ। 895, 795 ਰੁਪਏ ਦੀ ਰੇਂਜ 'ਚ ਡਿਜ਼ਾਈਨ ਹੈ। ਜਿਨ੍ਹਾਂ ਜਿਨ੍ਹਾਂ ਦੀ ਕੁਆਂਟੀਟੀ ਜਿਨ੍ਹਾਂ ਕੋਲ ਘੱਟ ਹੈ, ਸਾਡੇ ਕੋਲ ਬਹੁਤ ਹੈ, ਸਾਡੇ ਨਾਲ ਸੰਪਰਕ ਕਰੋ ਸਾਡੇ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ। ਸਮਝ ਲਓ ਵੀ ਮੈਨੂਫੈਕਚਰ ਤੋਂ ਕੱਪੜਾ ਲੈਣ ਦੀ ਹੁਣ ਲੋੜ ਨਹੀਂ ਪੈਣੀ, ਟਰੇਡਰ ਨੇ ਸਸਤਾ ਦੇ ਦੇਣਾ। ਤੇ ਅੱਜ ਰੇਂਜਾਂ ਮਿੱਠੀਆਂ ਦੇ ਨਾਲ ਪਹੁੰਚ ਚੁੱਕੇ ਆ ਤੁਹਾਡੇ ਆਪਣੇ ਸ਼ਹਿਰ। ਆਪਣੇ ਸ਼ਹਿਰ ਕਿਹੜਾ ਆਪਣਾ? ਲੁਧਿਆਣਾ ਸ਼ਹਿਰ। ਵਾਹ ਜੀ ਵਾਹ, ਸ਼ੰਕਰ ਨੂੰ ਸਾਰਾ ਪਤਾ, ਇਹਨੂੰ ਕੰਮ ਤੋਂ ਬਿਨਾਂ ਵਾਲੀ ਸਾਰੀਆਂ ਗੱਲਾਂ ਪਤਾ ਹੁੰਦੀਆਂ। ਇਹਦੇ ਵੱਲ ਕੈਮਰਾ ਦੇਖ ਕੇ ਮਾੜਾ ਜਿਹਾ ਮਾਲ ਛੱਡਣ ਆਂਦਾ ਹੈ, ਧਿਆਨ ਰੱਖਣਾ ਵੀ ਇਹਨੂੰ 150 ਕੋਈ ਨਹੀਂ ਦੇਣਾ ਜੀ, ਠੀਕ ਹੈ ਜੀ। ਬਹੁਤ ਸੋਹਣੇ ਮਾਲ ਹੈ, ਇਹਨੂੰ 150 ਰੁਪਏ ਨਾ ਦੇ ਦਿਓ ਮਾਲ ਛੱਡਣ ਆਂਦੇ ਨੂੰ, ਬਹੁਤ ਗਲਤ ਕੰਮ ਕਰ ਰਿਹਾ ਇਹ। ਦੇਖੋ ਜੀ, ਬਾਜੂ ਤੇ ਕੰਮ ਨਾਲ ਪੈਚ ਬੜਾ ਸੋਹਣਾ ਲਾਇਆ, ਸੀਜ਼ਨ ਚ ਲਾਣਾ ਸੀਗਾ ਪਰ ਅੱਜ ਗਰਮੀਆਂ ਚ ਲਾਤਾ ਇਹਨਾਂ ਨੇ ਤਾਂ ਕਿ ਕੰਮ ਚੱਲਦਾ ਰਹੇ। ਦੇਖੋ ਜੀ, ਪਿਓਰ ਦੇ ਦੁਪੱਟੇ ਵਰਕ ਵਾਲੇ, ਕੋਈ 995, ਕੋਈ 895, ਕਿਤੇ ਵੀ ਰੇਟ ਦੀ ਗਰੰਟੀ। 795 ਰੁਪਏ ਦੀ ਰੇਂਜ 'ਚ ਮਾਲ ਹੈ, ਬਹੁਤ ਸੋਹਣੇ ਸੋਹਣੇ ਮਾਲ ਹੈ, ਰੇਟਾਂ ਦਾ ਓਪਨ ਚੈਲੰਜ। ਤੇ ਸਮਝ ਲਓ ਅੱਜ ਵੈਰਾਈਟੀ ਸਾਰੀ ਵਧੀਆ ਖੋਲ ਦੇਣੀ ਆਪਾਂ ਤੇ ਰੇਟ ਰੱਖ ਦੇਣੇ ਮਿੱਠੇ, ਸ਼ੂਗਰ ਵਾਲੇ ਰੇਟ ਆ। ਦੇਖੋ ਜੀ ਕੁਆਂਟੀਟੀ ਸੰਨੀ ਭਾਜੀ ਜਿਨ੍ਹਾਂ ਦੀ ਵੱਧ ਆ ਜਾਓ ਮਾੜਾ ਜਿਹਾ ਨੇੜੇ ਲੈ ਕੇ ਸੈੱਟਾਂ ਨੂੰ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਵੀ ਅੱਜ ਨੋ ਕਮਾਈ ਡੇ ਹੈ, 13 13 ਦਿਨ ਹੈ। ਭਾਜੀ 1095 ਵੀ ਸਾਡੇ ਤੋਂ ਹੀ ਲੈ ਕੇ ਜਾਓਗੇ, ਪਰ ਅੱਜ ਦਾ ਦਿਨ 895 ਰੁਪਏ ਦੀ ਰੇਂਜ 'ਚ। ਸਾਨੂੰ ਦੁਪੱਟੇ ਦੀ ਲੰਬਾਈ ਚੌੜਾਈ ਦਿਖਾ ਦੇ। ਕੰਮ ਚੱਲੂ ਪੂਰਾ ਚੱਲੂ ਉਹਨਾਂ ਦਾ ਜਿਹੜੇ ਆਣਗੇ ਸਟੇਸ਼ਨ ਦੇ ਸਾਹਮਣੇ JMD ਮਾਲ ਗਰਾਊਂਡ ਫਲੋਰ ਤੇ ਪਹਿਲੀ ਦੁਕਾਨ ਹਨਾ। ਤੇ ਉਸ ਤੋਂ ਬਾਅਦ ਜਾਮ ਦਾ ਇੱਕ ਇਹੋ ਜਿਹਾ ਭਰਪੂਰ ਡਿਜ਼ਾਈਨ ਜਿਹਨੇ ਚਲਾ ਛੱਡੀ ਹੈ ਗਾੜੀ, ਠੀਕ ਹੈ ਜੀ। ਆ ਦੇਖੋ ਜੀ, ਧਾਗੇ ਦੇ ਕੰਮ ਬਹੁਤ ਸੋਹਣੇ ਸੋਹਣੇ, ਵਿਦਆਊਟ ਹੈਂਡ ਵਰਕ ਭਾਜੀ। ਰੇਟ ਰੱਖਤਾ 795 ਰੁਪਏ ਦੀ ਰੇਂਜ 'ਚ। ਬਾਜੂ ਤੇ ਕੰਮ ਮੈਂ ਤੁਹਾਨੂੰ ਦਿਖਾ ਸਕਦਾ ਹੈ, ਬਹੁਤ ਸੋਹਣਾ ਮਾਲ ਹੈ, ਪਿਓਰ ਦੁਪੱਟਾ ਵਰਕ ਹੈ ਵੀਰ ਜੀ, ਬਹੁਤ ਸੋਹਣੀਆਂ ਚੀਜ਼ਾਂ ਨੇ, ਕਮਾਈ ਵਾਲੇ ਸੌਦੇ ਨੇ। ਅੱਜ ਅਸੀਂ ਛੱਡਤੀ, ਤੁਸੀਂ ਕਰੋ। 795 ਰੁਪਏ ਦੀ ਰੇਂਜ 'ਚ, ਡਿਜ਼ਾਈਨਿੰਗ ਦੇ ਵਿੱਚ ਕੋਈ ਕਮੀ ਨਹੀਂ, ਭਰਮਾਰ ਹੈ ਡਿਜ਼ਾਈਨਾਂ ਦੀ। ਤੇ ਇੱਕ ਆਹ ਡਿਜ਼ਾਈਨ ਸਾਡਾ ਗੋਭੀ ਦਾ ਫੁੱਲ, ਸੇਮ ਟੂ ਸੇਮ ਫੋਟੋ ਵਾਲਾ ਪੀਸ ਹੈ। ਆ ਲੋ ਜੀ, ਬਹੁਤ ਸੋਹਣਾ ਮਾਲ। ਆ ਦੇਖੋ ਜੀ, ਚੈੱਕ ਕਰੋ, 995 ਰੁਪਏ, 1095 ਆਪ ਵੇਚਿਆ ਆਪਣੇ ਹੱਥੀਂ। ਸੂਟ ਨੂੰ ਪਸੀਨਾ ਆਇਆ ਪਿਆ, ਦੇਖੋ ਜੀ, ਹੁਣੇ ਤਾਜ਼ਾ ਤਾਜ਼ਾ ਬਣ ਕੇ ਆਇਆ। ਹੈਂਡ ਵਰਕ ਸਾਰਾ ਉੱਤੇ ਤੱਕ ਹੈ, ਪਿਓਰ ਦੁਪੱਟਾ ਵਰਕ ਹੈ। ਰੇਂਜ ਰੱਖਤੀ ਇਹਦੀ 895 ਰੁਪਏ। ਜਿਨ੍ਹਾਂ ਨੂੰ ਕੁਆਂਟੀਟੀ ਚਾਹੀਦਾ ਮਾਲ, ਉਹ ਕੱਲ ਸ਼ਾਮੀ 5 ਵਜੇ ਤੱਕ ਆ ਸਕਦੇ ਆ ਸਾਡੇ ਕੋਲ। ਉਸ ਤੋਂ ਬਾਅਦ ਸਾਡੇ ਕੋਲ ਕੰਮ ਖਤਮ ਹੈ। 2.5 ਮੀਟਰ ਦਾ ਦੁਪੱਟਾ, ਸ਼ਾਨੂ ਪੁੱਤ ਸਾਰਾ ਖੋਲ ਕੇ ਦਿਖਾ, ਪੈਸੇ ਬਹੁਤ ਲੱਗੇ ਆ। 895 ਰੁਪਏ ਦੀ ਰੇਂਜ 'ਚ ਤਿੰਨ ਚਾਰ ਡਿਜ਼ਾਈਨ ਦਿਖਾਏ ਜਾਣਗੇ, ਫੋਟੋ ਵਾਲੇ ਪੀਸ ਆ। ਰੰਗ 12-12, 6-6 ਦਿਖਾਇਆ ਵੀ ਘਬਰਾ ਨਾ ਜਾਣ ਗਾਹਕ ਵੀ ਰੰਗ ਇੰਨੇ ਬਣਾ ਛੋੜੇ ਆ। ਦੇਖੋ ਜੀ, ਬਹੁਤ ਸੋਹਣੀ ਚੀਜ਼ਾਂ, ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਮਾਲ। ਤੇ ਸਮਝ ਲਓ ਵੀ ਅੱਜ ਗੁਰੂਆਂ ਪੀਰਾਂ ਦਾ ਦਿਨ ਹੈ, ਬਹੁਤ ਜ਼ਿਆਦਾ ਫਾਇਦਾ ਕਰਨਾ ਹੈ। ਵੀਰਵਾਰ ਡੇ ਸਪੈਸ਼ਲ ਕਰ ਦੇਣਾ ਉਹਨੂੰ ਸੰਡੇ ਤੋਂ ਬਾਅਦ। ਲੋ ਜੀ, ਫਾਇਦਾ ਹੀ ਕਰਨੇ ਪੂਰੇ। ਹਾਂ, ਕੋਈ ਗੱਲ ਨਹੀਂ ਭਾਜੀ, ਵੇਚਣ ਲੱਗੇ ਸੋਚਣਾ ਸੀਗਾ। 895 ਰੁਪਏ ਦੀ ਰੇਂਜ। ਮਹਾਰਾਜ ਰੰਗ ਸਿੱਟੋ, ਰੰਗ ਸਿੱਟੋ ਤੁਸੀਂ, ਆਹੀ ਦੇ ਯਾਰ। 895 ਰੁਪਏ ਦੀ ਰੇਂਜ 'ਚ ਬਹੁਤ ਸੋਹਣੇ ਡਿਜ਼ਾਈਨ ਆ ਚੁੱਕੇ ਨੇ। ਆਹ ਦਿਖਾ ਤਾਂ ਦਿੱਤਾ ਭਾਈ, ਹੁਣ ਤਿੰਨ ਵਾਰੀ ਦਿਖਾਵਾਂਗੇ। ਲਓ ਜੀ ਮਹਾਰਾਜ, 10 ਨੰਬਰ ਦੇ 8 ਸੂਟ ਬਹੁਤ ਸੋਹਣੇ ਆ। ਦੇਖੋ ਜੀ ਚੀਜ਼ਾਂ, ਬਹੁਤ ਸੋਹਣੀਆਂ ਚੀਜ਼ਾਂ ਤੁਹਾਡੇ ਮੂਹਰੇ ਪੇਸ਼ ਕਰਨ ਜਾ ਰਹੇ ਆ, ਰੇਂਜਾਂ ਮਿੱਠੀਆਂ ਦੇ ਨਾਲ। ਮਹਾਰਾਜ ਅੱਜ ਕੋਈ ਗੱਡੀ ਦੇ ਤੇਲ ਦਾ ਖਰਚਾ ਨਹੀਂ ਕੱਢਣਾ, ਕੋਈ ਦੁਕਾਨਾਂ ਦੇ ਖਰਚੇ ਨਹੀਂ, ਕੋਈ ਮੁੰਡਿਆਂ ਦੇ ਖਰਚੇ ਨਹੀਂ। ਇਹਨਾਂ ਨੇ ਸਾਰੀ ਕਮਾਈ ਕਰ ਲਈ ਸਾਡੇ ਤੋਂ। ਅਗਲੀ ਵਾਰੀ ਦਿਖਾਵਾਂਗੇ ਇਹਨਾਂ ਦੀ ਫੋਟੋ। 995 ਰੁਪਏ ਦੀ ਰੇਂਜ 'ਚ ਇਹਨਾਂ ਨੇ ਕੋਠੀ ਪੈ ਜਾਵੇ, ਸਾਡੀ ਢਹਿ ਜਾਵੇ, ਕੋਈ ਚੱਕਰ ਨਹੀਂ। 995 ਰੁਪਏ 'ਚ ਤੁਹਾਨੂੰ ਜਾਮ ਦੇ ਕਨਸੈਪਟ ਦੇਣੇ ਆ ਬਹੁਤ ਜ਼ਿਆਦਾ ਸੋਹਣੇ, ਤੇ ਰੇਂਜਾਂ ਵੀ ਕਰ ਦੇਣੀਆਂ ਬਹੁਤ ਜ਼ਿਆਦਾ ਮਿੱਠੀਆਂ। ਅੱਜ ਸਾਰੀ ਆਈਟਮਾਂ ਤੁਹਾਨੂੰ ਦਿਖਾਣੀਆਂ, ਖਿੱਚਵੀਆਂ ਡਿਜ਼ਾਈਨਿੰਗ ਆ, ਬਹੁਤ ਸੋਹਣੇ ਸੋਹਣੇ ਧਾਗੇ ਦੇ ਕੰਮ। ਮਾਨਦੇਵ ਦੀ ਜਾਮ ਉਬਲਦੇ ਸੋਡੇ 'ਚ ਪਾ ਦੀ, ਉਹ ਚੱਸ ਤੱਕ ਨਹੀਂ ਜਾਊਗੀ ਜਾਮ ਦੀ। ਇਹੋ ਜਿਹੀ ਚੀਜ਼ ਹੈ ਇਹ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਜ਼ਬਰਦਸਤ ਕੱਪੜਾ। ਦੇਖੋ ਜੀ, ਦੁਪੱਟੇ ਇਹਨਾਂ ਨੇ ਭਾਜੀ ਉਹਨਾਂ ਨੇ ਪੂਰੇ ਲਾਏ ਆ ਤੇ ਰੇਟ ਰੱਖਤਾ ਆਪਾਂ ਵੀ ਉਸੇ ਹਿਸਾਬ ਨਾਲ 795 ਰੁਪਏ ਦੀ ਰੇਂਜ 'ਚ। ਭਾਜੀ ਆਪਾਂ ਨੇ ਕਰਨੀ ਨਹੀਂ ਕੋਈ ਕਮਾਈ, ਅਸੀਂ ਆਰਡਰਾਂ ਦੀ ਵੇਟ ਕਰ ਰਹੇ ਹਾਂ। 50,000 ਤੋਂ ਉੱਤੇ ਜਿਹੜਾ ਆਰਡਰ ਹੋਊਗਾ, ਸਮਝ ਲਓ ਅਸੀਂ ਆਪ ਛੱਡ ਕੇ ਆਵਾਂਗੇ, ਤੇ ਜੇ ਲੱਖ ਰੁਪਏ ਦਾ ਹੋਇਆ ਸਮਝ ਲਓ, ਫਿਰ ਤਾਂ ਗੱਲ ਹੀ ਛੱਡ ਦਿਓ ਜੀ, ਇੰਨਾ ਅਸੀਂ ਸੋਚਿਆ ਹੀ ਨਹੀਂ ਹੈਗਾ। ਲਓ ਜੀ, ਤੇ ਮਾਛੀਵਾੜੇ ਵਾਲੇ ਜਿਹੜਾ ਆਰਡਰ ਹੋਇਆ ਐਤਵਾਰ ਨੂੰ ਸਾਰੀ ਡਿਲੀਵਰੀਆਂ ਹੋ ਜਾਣਗੀਆਂ, ਕਿਉਂਕਿ ਚੱਲਿਆ ਮੇਰਾ ਸਾਲਾ ਉਧਰ ਨੂੰ ਪਿੰਡ ਵੱਲ ਆਪਣੇ। ਤੇ 995 ਰੁਪਏ ਦੀ ਰੇਂਜ 'ਚ ਪਿਓਰ ਦੁਪੱਟੇ ਵਾਲੇ ਕੰਮ। ਮੈਂ ਕਹਿੰਦਾ ਇਹੋ ਜਿਹੇ ਸੂਟ ਆ ਸਾਰੇ। ਆ ਦੇਖੋ ਜੀ, 1095 ਸਾਡਾ ਰੇਟ ਲੱਗਿਆ ਹੋਇਆ, 995 ਚ ਲਿਲਨ ਨਾਲ ਸਲਵਾਰਾਂ ਦੇ ਵਰਕ ਹੈ ਭਾਜੀ। ਰੇਟ ਅੱਜ ਕਰਤੇ ਮਿੱਠੇ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਰੇਟਾਂ ਤੇ ਕਰੋ ਧਿਆਨ ਪੂਰਾ। ਤੇ ਆਹ ਦੇਖੋ ਜੀ, ਲੀਲਨਾਂ ਦੇ ਉੱਤੇ ਪਿਓਰ ਦੁਪੱਟੇ ਭਾਜੀ, ਟੌਪ ਦੇ ਕੰਮ ਹੈ, ਕਾਰੀਗਰ ਦੀ ਲੇਬਰ ਕੱਟੀ ਹੋਈ ਹੈ, ਤੁਹਾਡਾ ਕਰਨਾ ਫਾਇਦਾ। ਤੇ ਰੇਟ ਬਹੁਤ ਸੋਹਣੇ ਆ, ਸਿਰਫ ਤੇ ਸਿਰਫ 995 ਰੁਪਏ। 995 ਰੁਪਏ ਦੀ ਰੇਂਜ ਹੈ। ਕਲਰ ਚਾਰਟ ਵੀ ਵਧੀਆ ਤੇ ਚੀਜ਼ਾਂ ਵੀ ਸੋਹਣੀਆਂ। ਹੁਣ ਰਹਿ ਗਈ ਗੱਲ ਸਾਰੀ ਆਪਣੀ ਡਿਜ਼ਾਈਨਿੰਗ ਦੀ, ਬਹੁਤ ਵਧੀਆ ਡਿਜ਼ਾਈਨਿੰਗ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਬਹੁਤ ਫਾਇਦੇ ਵਾਲੀਆਂ ਚੀਜ਼ਾਂ। ਦੇਖੋ ਜੀ, ਮਤਲਬ ਜਿਹਨੂੰ ਦੇ ਦਈਏ, ਇੰਪੋਰਟਡ ਕੱਪੜੇ ਆ, ਕੋਈ 1295 ਦੇ ਦੇਵੇ ਤਾਂ ਸਮਝ ਲਓ ਬੈਠੇ ਆ ਤੁਹਾਡੇ ਸੇਵਾ ਦੇ ਵਿੱਚ। 1095 ਰੁਪਏ ਦੀ ਰੇਂਜ 'ਚ ਕਿਆ ਮਾਲ ਹੈ ਭਾਜੀ, ਦੁਪੱਟੇ ਦੇ ਕੱਢੇ ਹੋਏ ਨੇ ਟੁਕੜੀਆਂ। ਦੇਖੋ, ਚੈੱਕ ਕਰੋ, 1095 ਦੀ ਰੇਂਜ 'ਚ ਕਲਰ ਚਾਰਟ, ਡਿਜ਼ਾਈਨਿੰਗ ਸੁਪਰ ਤੋਂ ਵੀ ਉੱਪਰ, ਮਤਲਬ ਡਿਜ਼ਾਈਨਿੰਗ ਸਾਰੀ ਪ੍ਰੋਪਰ ਰਹੇਗੀ। ਮੇਨ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਜਿਹੜਾ ਗਾਹਕ ਵੀਡੀਓ ਨੂੰ ਸ਼ੇਅਰ ਕਰੇ, ਹਨਾ, ਸ਼ੇਅਰ ਕਰਨ ਵਾਲਿਆਂ ਲਈ ਤੋਹਫਾ ਹੈ। ਤੇ ਰੇਂਜਾਂ ਬੜੀਆਂ ਮਿੱਠੀਆਂ, ਦੇਖੋ ਜੀ, ਬਹੁਤ ਸੋਹਣੇ ਸੋਹਣੇ ਕੰਮ ਹੈ। ਨੰਬਰ ਦੱਸ ਤੇ ਨੰਬਰ ਬੋਲ। ਬਹੁਤ ਸੋਹਣੇ ਸੋਹਣੇ ਨੰਬਰ ਹੈ, ਬਹੁਤ ਸੋਹਣੀਆਂ ਚੀਜ਼ਾਂ। 1095 ਚ ਵੀ ਚੱਕੋ। ਤੇ ਆਹ ਦੇਖੋ ਜੀ, ਰੰਗ ਭਾਗ ਲੱਗ ਚੁੱਕਿਆ, ਡਿਜ਼ਾਈਨਿੰਗ ਪੂਰੀ ਹੈ। ਕਲਰਾਂ ਤੇ ਭਾਜੀ ਫੋਕਸ ਕਰੋ, ਲਾਲ ਜੀ, ਕਲਰਾਂ ਤੇ ਦਿਓ ਦਿਓ ਧਿਆਨ। ਤੇ ਆਹ ਡਿਜ਼ਾਈਨ ਵੀ ਬਹੁਤ ਬਾਈ ਚੱਲ ਰਿਹਾ, ਸਾਡੇ ਕੋਲ ਵੀ ਚੱਲ ਰਿਹਾ, ਤੁਹਾਡੇ ਕੋਲ ਵੀ ਚੱਲੂਗਾ। ਇੱਕ ਬਹੁਤ ਜ਼ਿਆਦਾ ਸੈੱਟ ਪਏ ਆ, ਉਹ ਵੀ ਡਿਜ਼ਾਈਨ ਦਿਖਾ ਦੇ ਯਾਰ। ਬੜਾ ਮਨ ਖੁਸ਼ ਹੋ ਗਿਆ ਦੇਖ ਕੇ ਅੱਜ ਵੈਰਾਈਟੀ। 795 ਰੁਪਏ ਦੀ ਰੇਂਜ ਚ ਭਾਜੀ, ਸਾਰੇ ਫੋਟੋ ਵਾਲੇ ਪੀਸ ਆ, ਫੋਟੋ ਪਾਣਾ ਕਾਰੀਗਰ ਭੁੱਲ ਗਿਆ। ਪਿਓਰ ਦੁਪੱਟੇ ਵਰਕ ਦੇ ਨਾਲ ਝੁੰਡਾ ਰਿਬੌਂਡ ਡਿਜ਼ਾਈਨ ਬਹੁਤ ਜ਼ਬਰਦਸਤ ਚੱਲ ਰਿਹਾ। 795 ਰੁਪਏ ਦੀ ਰੇਂਜ 'ਚ। ਕਲਰ ਚਾਰਟ ਬਸ ਹੁਣ ਤੁਸੀਂ ਨੋਟ ਕਰਦੇ ਜਾਓ, ਰੇਂਜਾਂ ਮਿੱਠੀਆਂ ਸਾਰੀਆਂ ਆ ਚੁੱਕੀਆਂ ਨੇ। ਆਹ ਦੇਖੋ ਭਾਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਤੇ ਰੇਟ ਵੀ ਬੜੇ ਵਾਜਬ ਹੈ, ਹਨਾ। ਆਹ ਲਓ ਜੀ, ਆਹ ਦੇਖੋ ਜੀ ਡਿਜ਼ਾਈਨਿੰਗ, ਕਿਆ ਡਿਜ਼ਾਈਨ ਹੈ, ਦਿਖਾਓ ਬਾਈ ਜੀ। ਤੇ ਰੇਟ 895 ਭਾਈ, ਕਿਆ ਮਾਲ ਹੈ, ਹੈਂਡ ਵਰਕ ਦੇ ਨਾਲ ਹੈ, ਸਟੇਸ਼ਨ ਦੇ ਸਾਹਮਣੇ ਹੈ ਤੇ JMD ਮਾਲ ਹੈ। ਦੇਖੋ ਵੀਰ ਜੀ, ਪਿਓਰ ਦੁਪੱਟੇ ਵਰਕ, ਕਾਲੀਆਂ ਲੈਸਾਂ, ਕਾਲੇ ਡਿਜ਼ਾਈਨ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਇਹ ਨਹੀਂ ਸਮਝ ਆ ਰਿਹਾ, ਪਰ ਰੇਟ 895 ਰੁਪਏ ਦੀ ਰੇਂਜ ਹੈ। ਕਰ ਲਓ ਸਕਰੀਨਸ਼ਾਟ ਰੈਡੀ। ਤੇ ਆਣਾ ਕਿੱਥੇ ਹੈ ਤੁਸੀਂ? ਸਟੇਸ਼ਨ ਦੇ ਮੂਹਰੇ। ਸਟੇਸ਼ਨ ਦੇ ਮੂਹਰੇ ਆ ਕੇ ਨਾ ਇੱਕ ਨੰਬਰ ਮਿਲਾਣਾ ਤੁਸੀਂ ਸਕਰੀਨ ਤੇ ਦਿੱਤਾ ਹੋਇਆ ਜਿਹੜਾ, ਤੇ ਸਟੇਸ਼ਨ ਦੇ ਸਾਹਮਣੇ ਆ ਕੇ JMD ਮਾਲ 'ਚ ਤੁਹਾਡੀ ਆਪਣੀ ਦੁਕਾਨ ਗਰਾਊਂਡ ਫਲੋਰ ਦੇ ਮੂਹਰੇ। ਭਾਜੀ, ਆਹ ਡਿਜ਼ਾਈਨ ਦੇ ਦਾਂਗੇ ਤੁਹਾਨੂੰ ਪਿਓਰ ਦੇ ਕੱਪੜਿਆਂ ਤੇ। ਭਾਜੀ, ਕੱਪੜਾ ਜ਼ੂਮ ਕਰਕੇ ਦਿਖਾਓ ਵੀ ਇਹ ਰੇਂਜਾਂ ਦੇ ਵਿੱਚ ਜਿਹੜੀ ਤੁਹਾਨੂੰ ਮੈਂ ਦੇ ਰਿਹਾ 995 ਦੀ, ਕੀ ਇਹ ਰੇਂਜਾਂ ਦੇ ਵਿੱਚ ਮਾਲ ਆ ਸਕਦੇ ਆ? ਇਹ ਸਾਰੇ ਮਾਲ ਤੁਸੀਂ ਟਰਾਈ ਕਰਨੇ ਆ, ਟਰਾਈ ਕਰੋ। ਏਸੀ ਮਾਰਕੀਟ ਘੱਟੋ ਘੱਟ ਜੇ 200 ਰੁਪਏ ਸੂਟ ਦਾ ਅੰਤਰ ਨਾ ਨਿਕਲਿਆ ਤਾਂ ਬਜਾਜੀ ਦਾ ਕੰਮ ਛੱਡ ਕੇ ਅਸੀਂ ਤਾਂ ਪਹਿਲਾਂ ਹੀ ਸੋਚਿਆ ਵੀ ਅਸੀਂ ਭਟੂਰੇ ਛੋਲੇ ਦਾ ਕੰਮ ਖੋਲ੍ਹਣਾ। ਤੇ ਹੁਣ ਸਾਡੇ ਭਾਈ ਭੈਣਾਂ ਦੇ ਵੀ ਆ ਗਏ ਆ ਮੈਸੇਜ, ਉਹ ਕਹਿੰਦੇ ਰੈਸਟੋਰੈਂਟ ਖੋਲ੍ਹੋ ਭਾਜੀ, ਉੱਥੇ ਵੇਚੋ ਕੜ੍ਹੀ ਪੱਤੇ ਵਾਲੇ ਛੋਲੇ ਨਾਲ ਭਟੂਰੇ। 995 ਰੁਪਏ ਦੀ ਰੇਂਜ 'ਚ ਭਾਜੀ ਮਾਲ ਹੈ, ਟੌਪ ਦੇ ਮਾਲ ਹੈ। ਮੈਂ ਕਹਿੰਦਾ ਵੱਟ ਕੱਢੇ ਪਏ ਆ ਚੀਜ਼ਾਂ ਦੇ, ਬਹੁਤ ਸੋਹਣੀਆਂ ਚੀਜ਼ਾਂ ਤੇ ਬਹੁਤ ਸੋਹਣੀ ਰੇਂਜ ਹੈ। ਐਸਕੇ ਦੇ ਬੇਸ ਸਾਰੇ ਮੈਂ ਕਹਿੰਦਾ 995 ਰੁਪਏ ਦੀ ਰੇਂਜ 'ਚ ਭਾਜੀ। ਜੇ ਹੁਣ ਵੀ ਨਾ ਤੁਸੀਂ ਆਰਡਰ ਦੇ ਸਕੇ ਤਾਂ ਸਮਝ ਲਓ ਵੀ ਸਾਡਾ ਹੌਸਲਾ ਹੀ ਟੁੱਟ ਜਾਊਗਾ ਵੀ ਸਾਡੇ ਗਾਹਕਾਂ ਨੂੰ ਕੱਪੜੇ ਬਾਰੇ ਪਤਾ ਹੀ ਕੱਖ। ਆਹ ਦੇਖੋ ਜੀ, ਮਸਲੀਨ ਦੇ ਉੱਤੇ ਕੀ ਕਰਨਾ ਹੈ। ਦੇਖੋ ਜੀ, ਨੰਬਰ 10, ਬਹੁਤ ਸੋਹਣੇ ਚੀਜ਼ਾਂ ਨਾਲ ਮਸਲੀਨ ਦੇ ਦੁਪੱਟੇ ਵਰਕ ਵਾਲੇ, ਰੇਂਜਾਂ ਮਿੱਠੀਆਂ ਤੇ ਬਹੁਤ ਸੋਹਣੇ ਮਾਲ ਹੈ। ਰੇਟ ਵੀ ਬਹੁਤ ਬਹੁਤ ਸੁਚੱਜੇ ਰੇਟ ਆ ਭਾਜੀ। ਇਹ 650 ਰੁਪਏ ਦੀ ਰੇਂਜ 'ਚ ਮਾਲ ਤੁਹਾਨੂੰ ਮਿਲ ਜੇਗਾ। 650 ਰੁਪਏ, 650 ਰੁਪਏ ਬਸ। ਹੁਣ ਇਸ ਹਿਸਾਬ ਨਾਲ ਚੱਲੂ ਪਰਚੀ ਬਾਈ, ਮੈਂ ਦੱਸਤਾ ਗੱਲ। 14 ਦੇ 4। ਲਓ ਜੀ, ਇਹ ਵੀ ਹੁਣ ਤੁਹਾਡੇ ਮੂਹਰੇ ਪੇਸ਼ ਕਰਨ ਜਾ ਰਹੇ ਹਾਂ। ਗੁਲਾਮ ਜੁਗਨੀ ਡਿਜ਼ਾਈਨ ਸਾਡਾ ਹਿੱਟ ਡਿਜ਼ਾਈਨ, ਪਹਿਲਾਂ ਬਹੁਤ ਜ਼ਿਆਦਾ ਗਾਹਕਾਂ ਨੂੰ ਨਹੀਂ ਮਿਲਿਆ, ਪਰ ਅੱਜ ਅੱਗੇ ਵੇਚਿਆ 1295, ਅੱਜ ਦਵਾਂਗੇ 995 ਰੁਪਏ ਦੀ ਰੇਂਜ 'ਚ ਬਾਈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਵਧੀਆ ਮਾਲ ਹੈ ਤੇ ਰੇਂਜਾਂ ਬੜੀਆਂ ਮਿੱਠੀਆਂ, 995 ਰੁਪਏ। ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਭਾਜੀ, ਬਹੁਤ ਵਧੀਆ ਡਿਜ਼ਾਈਨਿੰਗ ਹੈ, ਸੁਪਰ ਹਿੱਟ ਮਾਲ। ਦੋ ਦੋ ਤਿੰਨ ਤਿੰਨ ਪੀਸ ਨਾ ਦਿਖਾਓ, ਜਿਨ੍ਹਾਂ 'ਚ ਕੁਆਂਟੀਟੀ ਹੈ ਬਾਈ ਜੀ, ਸਿਰਫ ਉਹ ਪੀਸ ਅੱਜ ਵੀਡੀਓ 'ਚ ਪੇਸ਼ ਕਰਾਂਗੇ। ਤੇ ਰੇਂਜਾਂ ਬੜੀਆਂ ਮਿੱਠੀਆਂ, ਆਪਣੀ ਕੋਸ਼ਿਸ਼ ਇਹੀ ਹੈ ਵੀ ਦਈਏ ਗਾਹਕ ਨੂੰ। ਧਾਗੇ ਵਾਲੇ ਡਿਜ਼ਾਈਨ ਹੀ ਬੜੇ ਸੋਹਣੇ ਆ ਜੀ। ਲਓ ਮਹਾਰਾਜ, 795 ਰੁਪਏ ਦੀ ਰੇਂਜ 'ਚ ਮਾਲ ਚੈੱਕ ਕਰੋ, ਪੀਸ ਚੈੱਕ ਕਰੋ, ਗ੍ਰੇਸ ਚੈੱਕ ਕਰੋ। 1 ਲੱਖ ਰੁਪਏ ਦਾ ਇਨਾਮ ਦੇ ਦੂੰਗਾ ਵੀ ਇੱਦਾਂ ਦੀ ਸਵਾਈ ਤੇ ਮਾਨਦੇਵ ਦੀ ਜਾਮ ਲੱਗੀ ਹੋਵੇ ਬੰਬੇ ਦੀ। ਲੋਕੀ ਇੱਥੇ 50-50 ਰੁਪਏ ਮੀਟਰ ਵਾਲੇ ਕੋਟਲੇ ਦੀ ਜਾਮ ਲਾ ਕੇ ਆ ਜਾਂਦੇ ਆ, ਤੇ ਹੁਣ ਨਹੀਂ ਲੋੜ ਪੈਣੀ ਹੈਗੀ ਇਹੋ ਜਿਹੇ ਕੰਮ ਕਰਨ ਦੀ ਤੁਹਾਨੂੰ। ਬਸ ਆਹ ਦੇਖੋ ਜੀ, ਡਿਜ਼ਾਈਨ ਸਾਡਾ ਹਿੱਟ ਡਿਜ਼ਾਈਨ ਹੈ। 1195 ਵੇਚਿਆ ਸੀ ਐਸਕੇ ਦੇ ਬੇਸ ਤੇ, ਉਹ ਤੇ ਵੇਚਿਆ ਸੀ ਜਾਮ ਤੇ, ਹੁਣ ਐਸਕੇ ਦੇ ਬੇਸ ਤੇ ਵੀ ਦਵਾਂਗੇ ਤੁਹਾਨੂੰ। ਫਰੰਟ ਬੈਕ ਬਾਜੂ ਪੌਂਚਾ ਹੈਗਾ ਨਾਲ, ਕੱਜ ਸਾਨੂੰ ਦਿਖਾ ਡਿਜ਼ਾਈਨ। ਦੇਖੋ ਜੀ, ਆਹ ਬੈਕ ਵੀ ਫਰੰਟ ਵੀ ਹੈਂਡ ਵਰਕ, 1095 ਰੁਪਏ ਦੀ ਰੇਂਜ 'ਚ ਭਾਜੀ ਡਿਜ਼ਾਈਨ ਤੁਹਾਡੇ ਮੂਹਰੇ ਪੇਸ਼ ਕਰਤਾ ਹੈ। 1195 ਰੇਟ ਲਿਖਿਆ ਹੈ, ਪਰ ਅੱਜ ਦੇ ਦੇਣਾ ਮਾਲ ਤੁਹਾਨੂੰ। ਅੱਜ ਕਰਨਾ 13-13 ਵਾਲਾ ਫਾਇਦਾ, ਬਹੁਤ ਫਾਇਦਾ ਕਰਨਾ। 1095 ਰੁਪਏ, ਨੌ ਰੰਗ ਬਣਾਏ ਆ ਪੀਸ। ਜਿਨ੍ਹਾਂ ਜਿਨ੍ਹਾਂ ਨੂੰ ਜਿੰਨੇ ਜਿੰਨੇ ਪੀਸ ਚਾਹੀਦੇ ਆ ਭਾਜੀ, ਆਪਣਾ ਚੈਨਲ ਨੂੰ ਕਰ ਲਓ ਫੋਲੋ, ਚੈਨਲ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਰੇਂਜ ਰੱਖਤੀ ਆਪਾਂ ਮਿੱਠੀ, ਵੀਰਵਾਰ ਸਪੈਸ਼ਲ ਵੀਡੀਓ। ਆ ਦੇਖੋ ਜੀ, 1295 ਚ ਨਹੀਂ ਐਸਕੇ ਦੇ ਬੇਸ ਮਿਲਣੇ ਤੁਹਾਨੂੰ, 995 ਰੁਪਏ ਚ ਭਰਾ ਨੇ ਦੇਣੇ ਆ। 33% ਦਾ ਕਰ ਲਓ ਫਾਇਦਾ ਤੇ ਆ ਜਾਓ ਸਟੇਸ਼ਨ ਦੇ ਸਾਹਮਣੇ JMD ਮਾਲ ਚ।
ਪਿਓਰ ਦੁਪੱਟਾ ਵਰਕ, ਸਿੱਧਾ ਫੜ ਸ਼ਾਨੂ। 995 ਰੁਪਏ ਦੀ ਰੇਂਜ। ਦੇਖੋ ਭਾਜੀ, ਚੁੰਨੀਆਂ ਦੇ ਮੈਂ ਕਹਿੰਦਾ ਕਰਤੇ ਗੋਲ। 1 ਲੱਖ ਰੁਪਏ ਦਾ ਇਨਾਮ ਹੈ, ਇਸ ਭਾਅ ਤੇ ਬਜਾਜੀ ਮਿਲਦੀ ਹੋਵੇ, 1 ਲੱਖ ਰੁਪਏ ਨਾਲ ਫੋਟੋ ਖਿਚਾਈ ਹੈ ਇਸੇ ਕਰਕੇ। ਤੇ ਮੇਰੇ ਹਿਸਾਬ ਨਾਲ ਬਹੁਤ ਅੱਜ ਦੇ ਰੇਂਜ। ਆਹ ਡਿਜ਼ਾਈਨ ਇੱਕ ਦਿਖਾ ਦਿੰਨੇ ਆ ਜੈਡ। ਦੇਖੋ ਜੀ ਭਾਜੀ, ਸਾਰੇ ਡਿਜ਼ਾਈਨ ਕਾਇਮ ਹੈ। ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਹੈ, ਕੋਈ ਐਸੀ ਗੱਲ ਨਹੀਂ। ਤੇ 1095 ਦੀ ਰੇਂਜ 'ਚ ਮਾਲ ਜਿਨ੍ਹਾਂ ਨੂੰ ਮਿਲੇਗਾ, ਉਹ ਸਾਰੇ ਸਾਡੇ ਕੋਲ ਆ ਜਾਣ। ਸਟੇਸ਼ਨ ਦੇ ਸਾਹਮਣੇ, ਰੇਲਵੇ ਸਟੇਸ਼ਨ ਦੇ ਕੋਲ ਆ ਕੇ ਫੋਨ ਕਰ ਦੇਣ, ਮੁੰਡਾ ਲੈ ਜਾਊਗਾ। ਬੁਟੀਕ ਸਟਾਈਲ ਆਈਟਮਾਂ ਲਈ ਆਪਾਂ ਮਾਹਰ ਹੈ। ਤੇ ਬਾਕੀ ਅੱਜ ਦੀ ਵੀਡੀਓ ਲਈ ਮੇਰੇ ਹਿਸਾਬ ਨਾਲ ਇੰਨਾ ਹੀ ਆ। ਬਾਕੀ ਕੱਲ ਫੇਰ ਨਵੀਂ ਵੀਡੀਓ ਲੈ ਕੇ ਆਵਾਂਗੇ। ਤੇ ਜਿਨ੍ਹਾਂ ਨੂੰ ਚਾਹੀਦੇ ਆ ਮਾਲ, ਪਲੀਜ਼ ਸਕਰੀਨਸ਼ਾਟ ਭੇਜ ਦਿਓ। ਹੋਰ ਵੀ ਹੈਗੇ ਮਾਲ ਕਾਫੀ, ਖਤਮ ਕਰਨੇ ਵਾਲੇ ਰੇਟ ਆ ਤੇ ਤੁਹਾਡਾ ਕਰਾਂਗੇ ਫਾਇਦਾ। ਧੰਨਵਾਦ।